ਹਨ।
ਸੁਣ ਸਾਖੀ ਮਨ ਜਪ ਪਿਆਰ।
ਹੇ ਮੇਰੇ ਪਿਆਰੇ ਮਨਾ, ਤੇਰੇ ਤਾਈਂ ਭਗਤਾਂ ਦੀ ਸਾਖੀ ਸੁਣਾਉਣ ਲੱਗੇ, ਪਰ ਤੈਨੂੰ ਸਾਖੀ ਸੁਣਾਵਾਂਗੇ ਤਾਂ ਜੇ ਮਨਾ ਪਿਆਰ ਨਾਲ ਵਾਹਿਗੁਰੂ ਨੂੰ ਜਪੇਗਾ। ਇਸ ਕਰਕੇ ਸੁਣ ਕਰਕੇ ਉਹਨਾਂ ਭਗਤਾਂ ਦੀ ਸਾਖੀ ਜਿਵੇਂ ਸਿੱਖਿਆ ਹੈ, ਜਿਵੇਂ ਉਹਨਾਂ ਦੇ ਜੀਵਨ ਦੀ ਉਗਾਹੀ ਹੈ, ਜਿਵੇਂ ਉਹਨਾਂ ਨੇ ਭਗਤੀ ਕੀਤੀ ਹੈ, ਉਸੇ ਤਰ੍ਹਾਂ ਮਨਾ ਤੂੰ ਵੀ ਵਾਹਿਗੁਰੂ ਨੂੰ ਪਿਆਰ ਨਾਲ ਜਪ, ਫਿਰ ਤੈਨੂੰ ਸੁਣੇ ਦਾ ਲਾਭ ਹੋਵੇਗਾ।
ਅਜਾਮਲ ਉਧਰਿਆ ਕਹਿ ਏਕ ਬਾਰ।
ਪਹਿਲਾਂ ਅਜਾਮਲ ਦੀ ਸਾਖੀ ਦੱਸਦੇ ਹਨ ਕਿ ਅਜਾਮਲ ਉਧਰਿਆ ਕਾ ਇੱਕ ਵਾਰ। ਭਾਈ ਗੁਰਦਾਸ ਜੀ ਨੇ ਭਗਤਾਂ ਦੀ ਜ਼ਿਕਰ ਕਰਦਿਆਂ ਹੋਇਆਂ ਦਸਵੀਂ ਜਿਹੜੀ ਵਾਰ ਹੈ ਉਹਦੇ 'ਚ ਭਗਤਾਂ ਦਾ ਜੋ ਜੋ ਕੋ ਭਗਤ ਹੋਏ ਹੈ ਉਹਨਾਂ ਜ਼ਿਕਰ ਕੀਤਾ ਹੈ। ਉੱਥੇ ਉਹਨਾਂ ਨੇ ਇਹ ਅਜਾਮਲ ਦੀ ਬਾਬਤ ਲਿਖਿਆ ਹੈ, ਪਤਿਤ ਅਜਾਮਲ ਹੋਏ ਕੇ ਜਾਏ ਕਲਾਵਤਨੀ ਦੇ ਰਹਿਆ, ਗੁਰ ਤੇ ਬੇਮੁਖ ਹੋਏ ਕੇ ਪਾਪ ਕਮਾਵੇ ਦੁਰਮਤ ਦਹਿਆ, ਛੇ ਪੁੱਤ ਜਾਏ ਵੇਸਵਾ ਪਾਪਾਂ ਦੇ ਫਲ ਇੱਛੇ ਲਹਿਆ, ਪੁੱਤਰ ਪੰਨਾ ਸਤਵਾਂ ਨਾਉ ਧਰਮ ਨੂੰ ਚਿੱਤੋ ਮਹਿਆ, ਗੁਰਮੁਖ ਗੁਰੂ ਦੁਆਰੇ ਜਾਏ ਕੇ ਗੁਰਮੁਖ ਨਾਮ ਨਰਾਇਣ ਕਹਿਆ, ਨਾਮ ਲਿਆ ਦੁਖ ਡੇਰਾ ਟਹਿਆ। ਇਹ ਅਜਾਮਲ ਦੇ ਜ਼ਿਕਰ ਨੂੰ ਥੋੜ੍ਹੀਆਂ ਤੁਕਾਂ ਵਿੱਚ ਕੀਤਾ ਹੈ। ਅਜਾਮਲ ਜਿਹੜਾ ਸੀ, ਅਜਾ ਨਾਮ ਵੇਸਵਾ ਦਾ ਹੈ, ਮੇਲ ਨਾਮ ਮੱਲਣ ਦਾ ਹੈ। ਸੰਸਕ੍ਰਿਤ ਦੇ ਪੁਸਤਕਾਂ ਵਿੱਚ, ਦੇਸ ਭਾਸ਼ਾ ਦੇ ਅਜਾ ਮੇਲ ਲਿਖਿਆ ਹੈ, ਪਰ ਬਾਣੀ ਵਿੱਚ ਗੁਰੂ ਸਾਹਿਬ ਜੀ ਨੇ ਅਜਾ ਮੱਲ ਹੀ ਕਿਹਾ ਹੈ। ਅਜਾ ਵੇਸਵਾ ਨੂੰ ਜਿਹੜਾ ਮੱਲ ਕੇ ਬੈਠਣ ਵਾਲਾ ਪੰਡਤ ਸੀ ਇੱਕ ਬੜਾ ਭਾਰੀ, ਉਹਦੇ ਆਪਦੇ ਪੁੱਤਰ ਨੂੰ ਉਸ ਨੇ ਵਿਦਿਆ ਪੜ੍ਹਾਈ। ਇਹ ਵਿਦਿਆ ਪੜ੍ਹਨੇ ਕਰਕੇ ਜਿਸ ਵੇਲੇ ਵਿਦਿਆ ਇਸ ਨੇ ਪੜ੍ਹੀ, ਇਹਨੇ ਆਪਣੇ ਜਿਸ ਬਜ਼ੁਰਗ ਦੇ ਪਾਸੋਂ ਵਿਦਿਆ ਪੜ੍ਹੀ ਸੀ ਉਹਨਾਂ ਨੇ ਸਿੱਖਿਆ ਦਿੱਤੀ ਕਿ ਰਸਤੇ ਵਿੱਚ ਬੇਸਵਾ ਦਾ ਬਾਜ਼ਾਰ ਹੈ, ਜਦੋਂ ਪੜ੍ਹ ਕੇ ਜਾਓ ਬੇਸਵਾ ਦੇ ਬਾਜ਼ਾਰ ਥਾਣੀ ਨਹੀਂ ਲੰਘਣਾ। ਇਸ ਪ੍ਰਕਾਰ ਸੁਣ ਕਰਕੇ ਇਹ ਜਿੰਨੇ ਵਿਦਿਆਰਥੀ ਸੀ ਸਾਰੇ ਬੇਸਵਾ ਦੇ ਬਾਜ਼ਾਰ ਤੋਂ ਸਕੋਚ ਕੇ ਆਪੋ ਆਪਣੇ ਥਾਵਾਂ ਜਾਇਆ ਕਰਦੇ। ਪਰ ਜਦੋਂ ਇਹਦਾ ਪਿਤਾ ਅਜਾਮਲ ਦਾ ਗੁਜ਼ਰ ਗਿਆ, ਉਸ ਵੇਲੇ ਰਾਜ ਪੰਡਤ ਬਣ ਗਿਆ। ਰਾਜ ਪੰਡਤ ਬਣ ਕੇ ਰਾਜੇ ਦੀ ਸਭਾ 'ਚ ਕਥਾ ਕਰਿਆ ਕਰੇ। ਰਾਜਾ ਬੜਾ ਖੁਸ਼ ਹੋਣ ਲੱਗਾ। ਇੱਕ ਦਿਨ ਦੀ ਗੱਲ ਹੈ, ਇਹ ਕਹਿੰਦਾ ਵੀ ਮੈਨੂੰ ਉਹ ਜਿਹੜਾ ਮੇਰਾ ਉਸਤਾਦ ਸੀ ਉਹ ਰੋਕਦਾ ਸੀ ਇਹ ਬੇਸਵਾ ਦੇ ਮੁਹੱਲੇ ਵੱਲ ਨਾ ਜਾਇਆ ਕਰ, ਕੀ ਦੁੱਖ ਹੈ ਮੈਨੂੰ, ਕੀ ਕਲੇਸ਼ ਹੋਊ ਭਲਾ ਮੈਂ ਜਾਵਾਂ ਉਧਰ। ਵਿਦਿਆ ਦੇ ਮਾਣ ਦੇ ਚ ਉਧਰ ਦੀ ਲੰਘਿਆ। ਜਦੋਂ ਵੇਸਵਾ ਦੇ ਰੂਪ ਨੂੰ ਵੇਖਿਆ ਚਿੱਤ ਮੋਹਿਤ ਹੋ ਗਿਆ। ਫਿਰ ਉਹੀ ਵੇਸਵਾ ਦੂਜੀ ਗੱਲ ਇਹਦੇ ਪਿਓ ਨੂੰ ਕਹੀ ਸੀ ਕਿ ਪੁੱਤਰ ਜਦੋਂ ਕਥਾ ਕਰ ਹਟੇ ਰਾਜਿਆਂ ਦੇ ਕਈ ਖਿਆਲ ਹੁੰਦੇ ਆ, ਉਸ ਵੇਲੇ ਸਭਾ 'ਚ ਨਹੀਂ ਬੈਠਣਾ, ਉੱਠ ਆਇਆ ਕਰ। ਇਹ ਗੱਲ ਸੁਣ ਕੇ ਵੀ ਇਹਦੇ ਦਿਲ 'ਚ ਖਿਆਲ ਰਹਿੰਦਾ। ਇੱਕ ਦਿਨ ਇਹ ਕਥਾ ਦਾ ਜੇ ਭੋਗ ਨਹੀਂ ਸੀ ਪਾਇਆ, ਵੇਸਵਾ ਗਾਉਣ ਵਜਾਉਣ ਵਾਸਤੇ ਆਪਣੇ ਤੋਹਫੇ ਨੂੰ ਲੈ ਕੇ ਰਾਜੇ ਦੇ ਜਦੋਂ ਕਚਹਿਰੀ 'ਚ ਆ ਗਈ, ਉਸ ਵੇਲੇ ਇਹਦਾ ਵੀ ਚਿੱਤ ਪੰਡਤ ਦਾ ਵੀ ਪਰਚ ਗਿਆ, ਵੇਖਣ ਲੱਗ ਗਿਆ, ਉਹਦਾ ਨਾਚ ਨੂਚ ਵੇਖਿਆ, ਗਾਉਣਾ ਸੁਣਿਆ। ਉਸ ਵੇਸਵਾ ਦਾ ਵੀ ਚਿੱਤ ਮੋਹਿਤ ਹੋ ਗਿਆ ਇਹ ਰਾਜ ਪੰਡਤ ਜਾਣ ਕੇ। ਉਸ ਵੇਲੇ ਰਾਜੇ ਨੇ ਭ੍ਰਿਸ਼ਟ ਹੋਇਆ ਜਾਣ ਕੇ ਇਸ ਨੂੰ ਆਪਦੇ ਰਾਜ ਪੰਡਤ ਤੋਂ ਖਾਰਜ ਕਰਤਾ, ਕੱਢ ਦਿੱਤਾ। ਜਿਸ ਵੇਲੇ ਕੱਢ ਦਿੱਤਾ, ਫਿਰ ਇਹ ਜਾ ਕੇ ਉਸੇ ਕਲੌਤਨੀ ਜਿਹੜੀ ਗਵਈਅਣ ਸੀ ਉਹਦੇ ਹੀ ਜਾ ਰਿਹਾ। ਉਹਨਾਂ ਨੇ ਇਹਨੂੰ ਪਿੰਡ ਚੋਂ ਬਾਹਰ ਕੱਢਤਾ, ਬਾਹਰ ਝੁੱਗੀ ਬਣਾ ਕੇ ਬਹਿਣ ਲੱਗ ਗਏ। ਇਸ ਤਰ੍ਹਾਂ ਰਹਿੰਦਿਆਂ ਸਾਧ ਸੰਗਤ ਜੀ ਉਸ ਵੇਸਵਾ ਦੀ ਸੰਗਤ ਕਰਕੇ ਛੇ ਪੁੱਤ ਜਾਏ ਵੇਸਵਾ, ਪਾਪਾਂ ਦੇ ਫਲ ਇੱਛੇ ਲਹਿਆ। ਛੇ ਪੁੱਤਰ ਵੇਸਵਾ ਤੋਂ ਪੈਦਾ ਹੋਏ ਅਜਾਮਲ ਦੇ, ਪਾਪਾਂ ਦੀ ਜਿਹੜੀ ਇੱਛਾ ਸੀ ਉਹ ਫਲ ਇਹਨੂੰ ਮਿਲਿਆ। ਫਿਰ ਜਦੋਂ ਬਿਰਧ ਹੋ ਗਿਆ, ਇੱਕ ਦਿਨ ਸੰਤ ਉੱਥੇ ਸੁਤੇ ਹੀ ਬਣ ਚ ਆ ਗਏ ਤੇ ਝੁੱਗੀ ਪਾਈ ਹੈ ਬਣ ਚ, ਮਹਾਤਮਾ ਦੇ ਦਰਸ਼ਨ ਕੀਤੇ, ਇਹਨੂੰ ਨਮਸਕਾਰ ਕੀਤੀ। ਨਮਸਕਾਰ ਕਰਕੇ ਪਾਸ ਬੈਠ ਗਿਆ। ਪੁੱਛਿਆ ਕਿ ਤੂੰ ਭਾਈ ਕੀ ਕੰਮ ਕਰਦਾ? ਫਿਰ ਸੱਚੀ ਗੱਲ ਦੱਸਤੀ, ਮੈਂ ਤਾਂ ਬੇਸਵਾਗਾਮੀ ਹੈ ਤੇ ਮਹਾਰਾਜ ਮੈਂ ਜਾਨਵਰ ਮਾਰ ਮਾਰ ਕੇ, ਚਿੜੀਆਂ ਮਾਰ ਮਾਰ ਕੇ ਜੋ ਰੋਜ਼ ਗੁਜ਼ਾਰਾ ਕਰਦਾ, ਮੇਰੀ ਇਹ ਹਾਲਤ ਹੈ। ਸੰਤਾਂ ਨੇ ਕਿਹਾ ਤੂੰ ਪੜ੍ਹਿਆ ਵੀ ਹੈ? ਉਸ ਨੇ ਕਿਹਾ ਮਹਾਰਾਜ ਮੈਂ ਵੇਦ ਦੇ ਅੰਗ ਸਿੱਖਿਆ, ਕਲਪ, ਨਿਰੁਕਤ, ਜੋਤਿਸ਼, ਪਿੰਗਲ, ਵਿਆਕਰਨ, ਇਹ ਛੇ ਅੰਗ ਹੀ ਮੈਂ ਵੇਦ ਦੇ ਪੜ੍ਹਿਆ ਹੋਇਆ। ਸੁਣ ਕੇ ਹੈਰਾਨ ਹੋ ਗਏ ਸੰਤ, ਕਹਿੰਦੇ ਇੰਨਾ ਵਿਦਵਾਨ ਹੋ ਕੇ ਫੇਰ ਤੂੰ ਕਿਸ ਪਾਪਾਂ 'ਚ ਪੈ ਗਿਆ? ਹੁਣ ਤੈਨੂੰ ਜਿਹੜਾ ਵੇਦਾਂਤ ਦਾ ਕੋਈ ਉਪਦੇਸ਼ ਦੇਣਾ ਹੈ, ਇਹ ਤੇਰਾ ਉਧਾਰ ਨਹੀਂ ਕਰ ਸਕੇਗਾ, ਤੂੰ ਉਹ ਸਾਰੇ ਗਿਆਨ ਨੂੰ ਜਾਣਦਾ। ਤੂੰ ਐਂ ਕਰ ਫੇਰ ਹੁਣ ਜਦੋਂ ਤੇਰਾ ਪੁੱਤਰ ਪੈਦਾ ਹੋਵੇ ਉਸ ਵੇਲੇ ਉਹਦਾ ਨਾਮ ਨਾਰਾਇਣ ਰੱਖੀ ਤੇ ਉਸ ਬੱਚੇ ਦੇ ਬਹਾਨੇ ਤੂੰ ਮਹਾਰਾਜ ਦਾ ਨਾਮ ਚੇਤੇ ਕਰਿਆ ਕਰੀ। ਇਹ ਮਹਾਤਮਾ ਨੂੰ ਉਪਦੇਸ਼ ਦੇ ਦਿੱਤਾ। ਉਸ ਉਪਦੇਸ਼ ਨੂੰ ਲੈ ਕੇ ਇਹ ਜਦੋਂ ਸੱਤਵਾਂ ਪੁੱਤਰ ਪੈਦਾ ਹੋਇਆ, ਭਾਈ ਗੁਰਦਾਸ ਜੀ ਕਹਿੰਦੇ ਹੈ, ਉਸ ਵੇਲੇ ਮਹਾਂਪੁਰਖਾਂ ਦੁਆਰਾ ਭਾਈ ਸਾਹਿਬ ਗੁਰਮਤਿ ਦੁਆਰਾ ਦੱਸਿਆ ਨਾ, ਗੁਰਮੁਖ ਨਾਮ ਨਾਰਾਇਣ ਕਹਿਆ। ਜਿਵੇਂ ਗੁਰਦੁਆਰੇ ਆ ਕੇ ਨਾਮ ਰੱਖੀਦਾ ਨਾ ਬੱਚੇ ਦਾ ਮਹਾਰਾਜ ਦੇ ਨਾਮ ਤੋਂ, ਇਉਂ ਗੁਰਮੁਖਾਂ ਨੇ ਉਹਨਾਂ ਸੰਤਾਂ ਨੇ ਕਹਿਤਾ ਕਿ ਨਾਰਾਇਣ ਦਾ ਨਾਮ ਰੱਖੀ। ਇਹ ਨਾਮ ਨਾਰਾਇਣ ਦਾ ਰੱਖ ਕਰਕੇ ਪੁੱਤਰ ਨੂੰ ਪਾਲਦਾ ਰਿਹਾ। ਅਖੀਰ ਸਾਧ ਸੰਗਤ ਜੀ ਅੰਤ ਦਾ ਸਮਾਂ ਜਦੋਂ ਆ ਗਿਆ, ਉਸ ਅੰਤ ਦੇ ਸਮੇਂ ਵੇਲੇ ਜਮਾਂ ਨੇ ਇੰਨਾ ਡਰਾਇਆ, ਇਸ ਦੇ ਸਾਧ ਸੰਗਤ ਜੀ ਸਭ ਸਾਨ ਮਾਰੇ ਗਏ, ਚੇਤਾ ਹੀ ਭੁੱਲ ਗਿਆ, ਹੋਸ਼ਾਂ ਹੀ ਭੁੱਲ ਗਈਆਂ। ਉਸ ਵੇਲੇ ਭੈ ਦੇ ਵਿੱਚ ਡਰਦੇ ਹੋਏ ਨੇ ਸਿੱਧਾ ਨਾਮ ਨਹੀਂ ਪਰਮੇਸ਼ਰ ਦਾ ਲਿਆ, ਪੁੱਤਰ ਦਾ ਵਾਸਤਾ ਪਾ ਕੇ ਮਹਾਰਾਜ ਦੇ ਨਾਮ ਨੂੰ ਨਰਾਇਣ ਕਰਕੇ ਉਚਾਰਿਆ। ਗੁਰੂ ਸਾਹਿਬ ਜੀ ਨੇ ਕਿਹਾ ਹੈ ਕਿ ਪੁੱਤਰ ਹੇਤ ਨਾਰਾਇਣ ਕਹਿਓ, ਜਮ ਕੰਕਰ ਮਾਰ ਬਿਦਾਰੇ। ਪੁੱਤਰ ਦੇ ਕਾਰਨ ਡਰਦਾ ਨਾਮ ਨਹੀਂ ਸੀ ਲੈਂਦਾ ਰੱਬ ਦਾ, ਜਮ ਉਚਾਰ ਨਹੀਂ ਸੀ ਦਿੰਦੇ। ਉਸ ਵੇਲੇ ਪੁੱਤਰ ਦੇ ਕਾਰਨ ਨੂੰ ਲੈ ਕੇ ਅਜਾਮਲ ਪ੍ਰੀਤ ਪੁੱਤਰ ਭਰਤ ਕੀਨੀ ਕਰ ਨਾਰਾਇਣ ਬੁਲਾਰੇ, ਸੋ ਮੇਰੇ ਠਾਕੁਰ ਕੇ ਮਨ ਭਾਇ ਭਾਵਨੀ ਜਮ ਕੰਕਰ ਮਾਰ ਉਧਾਰੇ। ਉਸ ਵੇਲੇ ਜਦੋਂ ਸ਼ਹਿ ਕੇ ਮੇਰੇ ਪੁੱਤਰ ਨਾਰਾਇਣ ਨੂੰ ਲਿਆਓ, ਇਹ ਕਹਿਣ ਤੋਂ ਅੰਤਰਜਾਮੀ ਮਹਾਰਾਜ ਜਾਣਦੇ ਸੀ ਕਿ ਇਹ ਪੁੱਤਰ ਦੇ ਬਹਾਨੇ ਸਾਨੂੰ ਚੇਤੇ ਕਰਦਾ ਹੈ। ਉਸ ਅੰਤਰਜਾਮੀ ਨੇ ਆਪ ਦਾ ਬਿਰਦ ਜਾਣ ਕੇ ਉਸ ਵੇਲੇ ਜਿਹੜੇ ਜਮਗਣ ਸੀ ਉਹ ਰਾਮਗਣਾਂ ਨੂੰ ਮਾਰ ਕੇ ਪਾਸੇ ਕਰ ਦਿੱਤੇ। ਕਿਹਾ ਕਿ ਇਹਦੇ ਮੂੰਹੋਂ ਨਾਮ ਨਿਕਲਿਆ ਹੈ, ਇਸ ਕਰਕੇ ਇਹ ਬੈਕੁੰਠ ਵਿੱਚ ਜਾ ਸਕੇਗਾ। ਇਉਂ ਸਾਧ ਸੰਗਤ ਜੀ ਅਜਾਮਲ ਦਾ ਉਧਾਰ ਹੋਇਆ ਸੀ। ਮਹਾਰਾਜ ਦਾ ਇਹੋ ਜਿਹਾ ਨਾਮ ਪਾਪੀਆਂ ਨੂੰ ਉਧਾਰ ਕਰਨ ਵਾਲਾ ਹੈ।
ਅਜਾਮਲ ਉਧਰਿਆ ਕਹਿ ਏਕ ਬਾਰ।
ਇੱਕੇ ਵਾਰੀ ਵੇਖ ਲਓ, ਅਜਾਮਲ ਕਿਹਾ ਸੀ ਮੈਨੂੰ ਨਾਰਾਇਣ ਪੁੱਤਰ ਮੇਰੀ ਛਾਤੀ ਤੇ ਲਿਆ ਕੇ ਪਾਓ। ਇਹ ਬਹਾਨਾ ਲਾਇਆ ਸੀ ਪੁੱਤਰ ਦਾ ਤੇ ਮਹਾਰਾਜ ਨੂੰ ਚੇਤੇ ਕਰਿਆ ਸੀ ਅੰਦਰੋਂ। ਉਹ ਮੇਰੇ ਠਾਕੁਰ ਦੇ ਮਨ 'ਚ ਸਰਧਾ ਪਾ ਗਈ ਉਸ ਵੇਲੇ ਪੁੱਤਰ ਦੇ ਬਹਾਨੇ ਜਿਹੜਾ ਕਿਹਾ ਸੀ, ਤੇ ਜਮ ਕੰਕਰ ਮਾਰਦਾ ਜਮ ਦੇ ਦੂਤ ਮਾਰ ਕੇ ਕੱਢ ਦਿੱਤੇ ਉੱਥੋਂ। ਇਸ ਪ੍ਰਕਾਰ ਸਾਧ ਸੰਗਤ ਜੀ ਅਜਾਮਲ ਦਾ ਉਧਾਰ ਕੀਤਾ। ਇਸੇ ਪ੍ਰਕਾਰ।